ਅਕਸਰ ਹੀ ਤੇਜ਼ ਰਫ਼ਤਾਰੀ ਗੱਡੀਆਂ ਦੇ ਹਾਦਸੇ ਦਾ ਸ਼ਿਕਾਰ ਹੋਣ ਦੇ ਲਈ ਕਾਰਨ ਬਣਦੀ ਹੈ। ਤਾਜ਼ਾ ਮਾਮਲਾ ਕਪੂਰਥਲਾ ਦਾ ਸਾਹਮਣੇ ਆਇਆ, ਜਿੱਥੇ ਕਿ ਕਾਰ ਬੇਕਾਬੂ ਹੋਣ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਦੌਰਾਨ ਇੱਕ ਬਜ਼ੁਰਗ ਦੀ ਜਿੱਥੇ ਮੌਤ ਹੋ ਗਈ, ਉੱਥੇ ਹੀ ਤਿੰਨ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਰਾਹਗੀਰਾਂ ਦਾ ਕਹਿਣਾ ਹੈ ਕਿ ਕਾਰ ਬਹੁਤ ਤੇਜ਼ ਗਤੀ ਦੇ ਨਾਲ ਚੱਲ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਪਿੰਡ ਜਾ ਰਹੇ ਇੱਕ ਪਰਿਵਾਰਕ ਮੈਂਬਰਾਂ ਦੀ ਕਾਰ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਉੱਥੇ ਹੀ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ।
ਸਰ, ਇੱਕ ਐਕਸੀਡੈਂਟ ਹੋਇਆ ਆ ਆਪਣਾ ਜੰਮੂ ਪੈਲੇਸ ਦੇ ਕੋਲ, ਇਹ ਕਿੰਨੇ ਜਾਣੇ ਇੰਜਰਡ ਹੋਏ ਆ ਔਰ ਕੀ ਕੀ?
ਚਾਰ ਜਣੇ ਆ। ਇੱਕ ਬ੍ਰੌਡ ਸੀ ਜਿਹਦਾ ਨਾਮ ਭਜਨ ਸਿੰਘ ਸੀ। ਤਿੰਨ ਪੇਸ਼ੈਂਟ ਰਵਿੰਦਰ ਸਿੰਘ, ਗੁਰਪ੍ਰੀਤ ਕੌਰ ਤੇ ਅਮਰਜੀਤ ਕੌਰ, ਜਿਨ੍ਹਾਂ ਦਾ ਇੱਥੇ ਇਲਾਜ ਹੋਇਆ ਤੇ ਫਰਦਰ ਰੈਫਰ ਕਰ ਦਿੱਤਾ ਗਿਆ ਉਹਨਾਂ ਨੂੰ ਹਾਇਰ ਸੈਂਟਰ।
ਅੱਛਾ ਜੀ, ਤੇ ਡਾਕਟਰ ਸਾਹਿਬ, ਹੋਇਆ ਕੱਚ ਸੀਗੇ ਇਹ, ਕਿ ਕਿਸ ਚੀਜ਼ ਸੀਗੇ ਇਹ?
ਇਹ ਗੱਡੀ ਸੀ, ਗੱਡੀ ਇਹਨਾਂ ਦੀ ਪਲਟ ਗਈ ਹੈ, ਕਿਸੇ ਟੋਏ ਦੇ ਵਿੱਚ ਜਾ ਡਿੱਗੀ, ਜਿਹਦੇ ਕਰਕੇ ਇਹਨਾਂ ਦੇ ਸੱਟਾਂ ਲੱਗੀਆਂ।
ਅੱਛਾ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਸਾਰੇ ਜਿਹੜੇ ਇੰਜਰਡ ਨੇ ਬਾਕੀ ਚਾਰ?
ਕਈਆਂ ਦੇ ਹੈਡ ਇੰਜਰੀ ਸੀ, ਕਈਆਂ ਦੇ ਕ੍ਰਸ਼ ਇੰਜਰੀ ਸੀ, ਕਈਆਂ ਦੇ ਫ੍ਰੈਕਚਰ ਡਾਊਟ ਸੀਗਾ ਤੇ ਮਤਲਬ ਉਹ patient on referral request further higher centre ਲੈ ਗਏ ਉਹਨਾਂ ਨੂੰ।
ਆਪਣੇ ਕਹੇ ਤੇ ਲੈ ਗਏ ਜਾਂ ਤੁਸੀਂ ਰੈਫਰ ਕੀਤਾ?
ਹਾਂਜੀ। ਹਾਂਜੀ।
ਮੇਰਾ ਨਾਮ ਸੁਲਿੰਦਰ ਸਿੰਘ ਹੈ ਜੀ।
ਅੱਛਾ, ਅੱਜ ਇੱਕ ਹਾਦਸਾ ਹੋਇਆ ਆਪਣਾ ਬਾਈਪਾਸ ਤੇ।
ਹਾਂਜੀ।
ਤੇ ਕੀ ਕੀ ਰਿਹਾ ਮਾਮਲਾ, ਕੀ ਪੂਰਾ ਰਿਹਾ?
ਮਾਮਲਾ ਇੱਦਾਂ ਜੀ, ਗੱਡੀ ਇੱਧਰ ਜੰਮੂ ਪੈਲਸ ਤੋਂ ਆਈ, ਸਿੱਧੀ ਧੋਬੀ ਘਾਟ ਨੂੰ ਖਾਲਾ ਟੱਪ ਕੇ ਉੱਥੇ ਵੱਜੀ ਹੈ। ਤੇ ਬੜੇ ਹੀ ਜ਼ੋਰ ਨਾਲ ਸਵਾਰੀਆਂ ਕੱਢੀਆਂ ਵਿੱਚੋਂ, ਤਾਕੀਆਂ ਤੋੜ ਤੋੜ ਕੇ।
ਠੀਕ ਹੈ ਜੀ। ਤੁਸੀਂ ਗੱਡੀਆਂ ਹੈਗੀਆਂ?
ਨੇ ਬੰਦੇ ਬਹੁਤ ਸਾਰੀ ਪਬਲਿਕ ਨੇ ਕੱਢੀਆਂ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਹਾਲਾਤ ਕੀ ਬਣੇ ਹੋਏ ਨੇ ਇਸ ਵੇਲੇ? ਕੀ ਹਾਲਾਤ?
ਹਾਲਾਤ ਜਿਹੜਾ ਬਜ਼ੁਰਗ ਉਹਦਾ ਮੰਦਾ ਹਾਲ ਜ਼ਿਆਦਾ ਤੇ ਜਨਾਨੀ।
ਜਿਹੜਾ ਗੱਡੀ ਚਲਾ ਰਿਹਾ ਸੀ ਉਹਦੇ?
ਨਹੀਂ, ਉਹ ਠੀਕ ਸੀ ਕੋ ਸੱਟਾਂ, ਉਹ ਠੀਕ ਸੀ ਕੋ, ਉਹ ਸੱਟਾਂ ਉਹਦੇ ਬਹੁਤ ਲੱਗੀਆਂ।
ਅੱਛਾ, ਜਿਹੜਾ ਗੱਡੀ ਚਲਾ ਰਿਹਾ ਸੀ ਉਹਦੇ ਵੀ?
ਕਿੰਨੇ ਜਾਣੇ ਸੀ ਗੱਡੀ 'ਚ ਜੀ?
ਉਹਦੇ ਗੁੱਝੀਆਂ। ਚਾਰ ਜਣੇ ਜੀ।
ਅੱਛਾ, ਇਹ ਕਿੱਧਰੋਂ ਆ ਰਹੀ ਸੀਗੀ?
ਕੌਣ ਕੌਣ ਸੀ?
ਇਹ ਗੱਡੀ ਇੱਧਰੋਂ ਆਉਂਦੀ ਸੀ ਜੀ, ਉਹ ਖਾਲਾ ਟੱਪ ਕੇ ਤੁਸੀਂ ਦੇਖਿਆ ਹੀ ਹੋਣੀ ਹੈ।
ਇਹ ਕੀ ਤੇਜ਼ ਆ ਰਹੇ ਸੀਗੇ?
ਤੇਜ਼ ਬਹੁਤ ਸੀ।
ਇਹ ਗੱਡੀ ਓਵਰ ਕੰਟਰੋਲ ਹੋ ਗਈ?
ਓਵਰ ਕੰਟਰੋਲ ਇਹ ਨਹੀਂ ਪਤਾ ਲੱਗਾ ਵੀ।
ਬ੍ਰੇਕ ਦੀ ਜਗ੍ਹਾ ਰੇਸ ਤੇ ਪੈਰ ਰੱਖਿਆ।
ਹਾਂ ਹਾਂ, ਹੁਣ ਤੋਂ ਲੈ ਗਿਆ ਹਸਪਤਾਲ ਹੁਣ।
ਹੁਣ ਕਿੱਥੇ ਹੈ ਜੀ ਜਿਹੜੇ? ਅੱਛਾ, ਕਿੰਨੇ ਜਾਣਿਆਂ ਨੂੰ ਲੈ ਗਏ?
ਤਿੰਨਾਂ ਜਣਿਆਂ ਨੂੰ ਲੈ ਗਏ, ਚੌਂ ਜਣਿਆਂ ਨੂੰ, ਦੋ ਫੈਮਿਲੀ ਆ, ਇੱਕ ਬਜ਼ੁਰਗ ਆ ਤੇ ਇੱਕ ਡਰਾਈਵਰ ਜਿਹੜਾ ਗੱਡੀ।
ਅੱਛਾ ਆ। ਹਾਂ। ਹਾਲਤ ਕਿੱਦਾਂ ਜੀ ਉਹਨਾਂ ਦੀ?
ਹਾਂਜੀ।
ਹਾਲਤ ਕਿੱਦਾਂ ਉਹਨਾਂ ਦੀ?
ਹਾਲਤ ਜ਼ਿਆਦੀ ਆ ਜੀ, ਹਾਲਤ ਜ਼ਿਆਦੀ, ਜਿੰਨੀ ਸੱਟਾਂ ਲੱਗੀਆਂ, ਗੱਡੀ ਇਕੱਠੀ ਹੋਈ ਤੇ ਉਦੋਂ ਸੱਟਾਂ ਬਹੁਤ ਜ਼ਿਆਦੀਆਂ ਜੀ। ਹਾਲਤ।